ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰਿਓ। ਆਪਣੇ ਹੀ ਆਪਦੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੀ ਵੀਡੀਓ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ। ਇਸ ਵੇਲੇ ਰਾਜੂ ਵੀਰ ਦੇ ਘਰੇ ਦੋ ਤੁਹਾਨੂੰ ਨੀਲੀ ਰਾਵੀ ਦੀਆਂ ਮਈਆਂ ਵਿਖਾਵਾਂਗੇ ਸੱਜਣੋ, ਬਿਲਕੁਲ ਹੀ ਤਾਜ਼ੀਆਂ ਸੂਈਆਂ ਸਵਾਈਆਂ ਆ। ਮੈਂਹ ਦੇ ਮਗਰ ਵੀ ਸੱਜਣੋ ਕੱਟੀ ਆ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ, ਕੱਟੀ ਪ੍ਰੋਪਰ ਐਨ ਜਿੰਨਾ ਜਿੰਨਾ ਮਾਰਕਾ ਚਾਹੀਦਾ ਉੱਥੇ ਆ ਗਈ ਤੇ ਥੋੜਾ ਜਿਹਾ ਮੈਂਹ ਦੇ ਵਿੱਚ ਡੱਬ ਵੱਧ ਆ। ਤੇ ਬਾਕੀ ਗੱਲਾਂ ਬਾਤਾਂ ਹੋਈਆਂ ਵੀਰ ਨਾਲ ਚਵਾਈ ਚਵੂਈ ਵੱਲੋਂ ਤੇ ਐਨ ਵੀਰ ਕਹਿੰਦਾ ਵੀ ਓਕੇ ਰਿਪੋਰਟ। ਅੱਖ ਗੁਲਾਬੀ ਆ ਇਹਦੀ, ਇਹ ਵੀ ਨੋਟ ਕਰ ਲਿਓ। ਜਿਹੜੇ ਹਿਸਾਬ ਨਾਲ ਐਤਕੀ ਕੱਟੀ ਲਾਈ ਆ ਤੇ ਬੱਚੇ ਚੰਗੇ ਲਾਊਗੀ। ਲੇਵੇ ਭਾਂਡੇ ਦੀ ਸਾਫ ਸੁਥਰੀ ਆ, ਥਣ ਮੰਨ ਲਓ ਵੀ ਦੋ ਗੁਲਾਬੀ ਆ। ਤੇ ਇੱਕ ਸੱਜਣੋ ਆਹ ਕੱਟੀ ਵੀ ਫੋਰ ਸੇਲ ਵਿਕਾਊ ਆ, ਜੇ ਕੋਈ ਸੱਜਣ ਦੂਰ ਦਾ ਮੈਂਹ ਖਰੀਦਦਾ ਤੇ ਨਾਲ ਕੱਟੀ ਆ ਜਾਊਗੀ ਕੀ ਉਸੇ ਕਿਰਾਏ ਦੇ ਵਿੱਚ।
ਕੱਟੀ ਵਿਖਾਈ ਵੀਰੇ।
ਝੋਲੀ ਝਾਲੀ ਬਹੁਤ ਚੰਗੀ ਆ ਇਹਦੀ ਸੱਜਣੋ, ਬਾਕੀ ਤੁਹਾਨੂੰ ਬਾਹਰ ਚਾਨਣੇ ਕੱਢ ਕੇ ਵੀ ਵਿਖਾ ਦਿਆਂਗੇ। ਤੇ ਆਹ ਜਿਹੜੀ ਇੱਕ ਨੰਬਰ ਤੇ ਮੈਂਹ ਵਿਖਾਵਾਂਗੇ ਉਹਦਾ ਬੱਚਾ ਸੱਜਣੋ, ਆਹ ਚੈੱਕ ਕਰ ਲਓ। ਤੇ ਆਜੋ ਆਪਾਂ ਡਿਟੇਲ ਲੈਂਦੇ ਹਾਂ, ਐਡਰੈਸ ਫੇਰ ਕਨਫਰਮ ਕਰ ਲਓ। ਨਗਰ ਮੁੱਦਕੀ ਆ ਸੱਜਣੋ, ਇਤਿਹਾਸਕ ਧਰਤੀ ਆ, ਸ਼ਹੀਦਾਂ ਦੀ ਧਰਤੀ, ਜ਼ਿਲ੍ਹਾ ਆ ਜਾਂਦਾ ਫਿਰੋਜ਼ਪੁਰ ਤੇ ਨੇੜੇ ਕਈ ਵਾਰੀ ਫੋਨ ਜੇ ਨਾ ਵੀ ਲੱਗੇ ਤਾਂ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਆਹ ਤੁਹਾਨੂੰ ਦੰਦ ਵੀ ਵਿਖਾ ਗਈ ਆ, ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਅੱਖਾਂ, ਅੱਖ ਮਣਕਣੀ ਚਿੱਟੀ ਮੈਂਹ ਦੀ ਮੱਥੇ 'ਚ ਤੇ ਝਾਤ ਮਾਰੀ ਆ ਮੈਂ, ਪੈਰਾਂ ਤੇ ਵੀ ਨਿਸ਼ਾਨ ਜਿਹੜੇ ਕਵਰ ਕਰਦੀ ਆ ਸੱਜਣੋ। ਤੇ ਖੁੱਲੇ ਲੇਵੇ ਭਾਂਡੇ ਦੀ, ਵੱਡੇ ਢਾਂਚੇ ਦੀ, ਥੱਲਿਓਂ ਮੰਨ ਕੇ ਚੱਲੋ ਵੀ ਤਾਜੀ ਸੂਈ ਨੀਲੀ ਰਾਵੀ ਦੀ ਮੈਂਹ ਆ। ਆਜੋ ਲਈਏ ਜਾਣਕਾਰੀ ਰਾਜੂ ਵੀਰ ਤੋਂ, ਫਿਰ ਤੁਹਾਨੂੰ ਚਲਾ ਕੇ ਵੀ ਵਿਖਾਵਾਂਗੇ ਤੇ ਰੇਟ ਵੀ ਜਿਹੜੇ ਉਹ ਵੀਡੀਓ 'ਚ ਹੋਣਗੇ। ਤੇ ਦੋ ਕੁ ਦਿਨ ਪਹਿਲਾਂ ਹੀ ਤੁਹਾਡੇ ਨੂੰ ਇੱਕ ਹੋਰ ਇਸ ਘਰੋਂ ਵੀਡੀਓ ਵਿਖਾਈ ਸੀ ਤੇ ਦੋ ਮਈਆਂ ਤੁਸੀਂ ਉਹ ਆ ਕਿਸੇ ਸੱਜਣ ਨੇ ਖਰੀਦੀਆਂ। ਧੰਨਵਾਦ ਆ ਤੁਹਾਡਾ ਵੀ ਇੰਨਾ ਪਿਆਰ ਸਤਿਕਾਰ ਦੇਣ ਲਈ। ਆਜੋ ਲਈਏ ਜਾਣਕਾਰੀ ਇਹਨਾਂ ਦੀ ਰਾਜੂ ਤੋਂ। ਹਾਂ ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ,
ਬਹੁਤ ਕਿਰਪਾ ਗੁਰੂ ਦੀ ਬੜੀ ਜੀ।
ਚੜ੍ਹਦੀ ਕਲਾ ਨਾ? ਤੇ ਰਾਜੂ ਆਪਣਾ ਐਡਰੈਸ ਵੀਰੇ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਵੀਰੇ, ਤੇ ਸੰਤ ਅਮਰਜੀਤ ਸਿੰਘ ਸਟੇਡੀਅਮ ਆ ਨੇੜੇ ਆਪਣੇ ਜੀ।
ਠੀਕ ਆ। ਤੇ
ਫੋ ਫੋਨ ਨੰਬਰ ਚੁਰਾਨਵੇਂ ਇੱਕ ਪਝੱਤਰ ਸੈਂਤੀ ਚਾਰ ਉਨਾਸੀ ਹੈ ਜੀ।
ਚੁਰਾਨਵੇਂ ਇੱਕ ਪਝੱਤਰ ਤੇ ਸੈਂਤੀ ਚਾਰ ਉਨਾਸੀ ਹੈ ਨਾ, ਇਹਦੇ ਤੇ ਕਰੇ ਕੋਈ ਵੀ ਗੱਲਬਾਤ।
ਹਾਂਜੀ ਹਾਂਜੀ ਹਾਂਜੀ।
ਤੇ ਰਾਜੂ ਵੀਰੇ, ਆ ਮੈਂ ਆਪਾਂ ਨੂੰ ਇਹਦੇ ਮਾਲਕਾਂ ਨੇ ਸੂਆ ਕਿਹੜਾ ਦੱਸਿਆ?
ਤੀਜਾ ਸੂਆ ਦੱਸਿਆ ਸੂਈ ਹੈ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਤੀਜਾ ਸੂਆ ਸੂਈ ਆ।
ਹਾਂਜੀ।
ਤੇ ਦੂਜੇ ਸੂਏ ਕਿੰਨਾ ਦੁੱਧ ਦੱਸਿਆ ਉਹਨਾਂ ਨੇ?
ਦੁੱਧ ਤਾਂ ਬਾਈ ਆਪਾਂ ਨਹੀਂ ਬਾਹਲਾ ਪੁੱਛਿਆ, ਐਵੇਂ ਕਹੀਏ, ਆਪਾਂ ਆਪਦੀ ਸਮਝ ਨਾਲ ਲਈ ਹਨਾ।
ਹਾਂ ਠੀਕ ਆ। ਤੇ ਜਿਹੜਾ ਆਪਣੇ ਤੋਂ ਲਵੇ ਉਹ ਵੀ ਆਪਦੀ ਸਮਝ ਨਾਲ ਲੈ ਲੇ।
ਹਾਂ ਲਵੇ, ਪਰ ਆਪਣਾ ਮਾਣਾ ਵੀ ਦੁੱਧ ਸੋਹਣਾ ਦੇਊਗੀ ਖੁੱਲਾ।
ਠੀਕ ਆ। ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਈ?
ਅੱਜ ਇਹ ਅੱਠਾਂ ਦਿਨਾਂ ਦੀ ਸੂਈ ਹੈ ਬਾਈ।
ਹਫਤੇ ਦੀ ਸੂਈ ਆ, ਕਿੰਨੀਆਂ ਧਾਰਾਂ?
ਇਸ ਟਾਈਮ ਦਸ ਤੋਂ ਸਾਢੇ ਦਸ ਲੀਟਰ ਐ ਡੱਬਿਆਂ ਨਾਲ ਠੰਡਾ ਮਿਣਮਾ ਦੁੱਧ।
ਠੀਕ ਆ, ਦਸ ਲੀਟਰ ਦੁੱਧ ਖੁੱਲਾ ਕੋਈ ਵੀ ਸੱਜਣ ਆ ਜੇ।
ਹਾਂ
ਤੇ ਬਾਕੀ ਓਕੇ ਰਿਪੋਰਟ ਆ ਹਨਾ।
ਓਕੇ ਜਮਾ, ਭੂਰ ਛੱਟਾ ਨਾੜ ਗੰਢ ਫੁੱਲ ਗਰੰਟੀ।
ਭੂਰ ਛਿੱਟਾ ਨਾੜ ਗੰਢ ਦੀ ਸੱਜਣੋ ਫੁੱਲ ਗਾਰੰਟੀ, ਲੇਵੇ ਖੁੱਲੇ ਦੀ ਆ, ਆ ਚੈੱਕ ਕਰ ਲਓ। ਤੇ ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਕੱਟਾ ਕੱਟਾ ਵੀਰੇ,
ਇਹਦੇ ਮਗਰ ਕੱਟਾ ਤੇ ਦੂਜੀ ਮੈਂ ਮਗਰ ਕੱਟੀ ਆ ਹਨਾ।
ਕੱਟੀ ਹੈ ਬਾਈ।
ਨਹੀਂ ਠੀਕ ਆ, ਕਰਾ ਦੇ ਤੋਰ ਚੈੱਕ। ਲਓ ਵੀ ਸੱਜਣੋ, ਮੱਝ ਦੀ ਤੋਰ ਚੈੱਕ ਕਰ ਲਓ, ਤੀਜਾ ਸੂਆ ਸੂਈ ਆ ਤੇ ਮਗਰ ਇਹਦੇ ਕੱਟਾ।
ਆ ਨਾ ਵੱਡਾ ਛੋਟਾ ਮਾੜਾ ਜਿਹਾ ਵਿਖਾਉਂਦੀ ਭਲਾ ਵੀਰੇ।
ਠੀਕ ਆ ਸੱਜਣੋ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਥਾਣਾ ਵੀਰ ਕਹਿੰਦਾ ਵੀ ਲੰਮਾ ਨਜ਼ਰ ਆਵੇ, ਤਾਂ ਇਹ ਨੋਟ ਰੱਖਿਓ ਵੀ ਇਹ ਕਹਿੰਦਾ ਭਲਾਂ ਚ ਆ ਥੋੜੀ ਜੀ ਮੈਂ ਹਜੇ। ਵੇਖੋ ਇੱਕ ਸਾਈਡ ਤੇ ਹੀ ਆ ਹਨਾ,
ਹਾਂ ਨਹੀਂ, ਉਹ ਧੁੰਨੀ ਤੇ ਵੀ ਆ ਹਜੇ।
ਹਜੇ ਧੁੰਨੀ ਤੇ ਵੀ ਸੱਜਣੋ ਭਲ ਹੈਗੀ ਆ। ਵੇਖੋ ਤੁਰਦੀ ਮੈਂ ਤੋਂ ਗੈਸ ਲਾ ਲਓ ਵੀ ਦੁੱਧ ਤੁਹਾਡੀ ਸੇਵਾ ਤੇ ਤੁਸੀਂ ਕਿੰਨਾ ਚੋ ਸਕਦੇ ਆ। ਚੰਗਾ ਦੁੱਧ ਪਾਊਗੀ ਚੰਗੇ, ਕਿਉਂਕਿ ਬਾਕੀ ਪੱਖ ਚੰਗਾ ਰੱਖਦੀ, ਏਰੀਏ ਬਹੁਤ ਚੰਗੇ ਦੀ ਆ। ਤਕਰੀਬਨ ਹੀ ਮਈਆਂ ਦੁੱਧ ਕੱਢ ਜਾਂਦੀਆਂ ਕਰਮਾਂ ਵਾਲੀਆਂ। ਤੇ ਆਹ ਜਿਹੜੀ ਇਹ ਭਾਲ ਆ, ਬਾਕੀ ਸੀਲ ਸੂਲ ਬਹੁਤ ਆ ਹਨਾ।
ਉਹ ਬਹੁਤ ਚਵਾ ਸੀਲ ਥਣ ਵੀ ਬੜਾ ਚੰਗਾ ਚਵਾਈ ਵੀਰੇ, ਮੱਛੀ
ਆਹ ਦੋ ਦੋ ਕਿਲੋ ਦੁੱਧ ਤਾਂ ਭੈਣ ਥਣਾ ਜੀ ਕੱਢ ਦਿਆ ਕਰੂਗੀ।
ਮੱਛੀ ਮੋਟਰ ਵਰਗੀ ਚਵਾਈ ਆ।
ਠੀਕ ਆ।
ਚਲ ਪਤਾ ਪਰੇ ਹੁਣ
ਤੇ ਰਾਜੂ ਵੀਰੇ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਵੇਖ ਲਓ ਸੰਧੂ ਸਾਹਿਬ, ਤੁਹਾਨੂੰ ਪਤਾ ਹੀ ਆ।
ਨਹੀਂ ਫਿਰ ਵੀ ਆਪਾਂ ਵੀ ਪੈਸੇ ਲਾ ਕੇ ਤੂੰ ਲਿਆਇਆ ਅਸਕਰ, ਚੱਲ ਕੋਈ
ਇਹਦਾ ਪਚਾਨਵੇਂ ਹਜ਼ਾਰ ਰੁਪਏ ਹੁੰਦਾ ਜੀ।
ਰੇਟ ਜਿਹੜਾ ਇਹਦਾ ਡਿਮਾਂਡ ਕਰਦੇ ਆ ਆਪਾਂ ਪਚਾਨਵੇਂ ਹਜ਼ਾਰ ਰੁਪਈਆ, ਪੰਜ ਘੱਟ ਲੱਖ।
ਹਾਂਜੀ ਹਾਂਜੀ
ਤੇ ਕਿੰਨੇ ਦੀ ਜਮਾਂ ਹੀ ਐ ਜੇ ਕਹਦੇ ਕਾਟਾ ਵਾਟਾ ਆ ਵੀ ਯਾਰ ਇੰਨੇ ਕੁ ਦੀ ਦੇ ਦਈਏ,
ਵੇਖ ਲਓ, ਤਰਾਨਵੇਂ ਦੀ ਦੇ ਦਈਏ,
ਬਾਨਵੇਂ ਦੀ ਦੇ ਦਈਏ।
ਦੇ ਦਿਓ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਬਾਨਵੇਂ ਹਜ਼ਾਰ ਦੀ ਵੀਰ ਨੇ ਕਹਿਤੀ ਆ, ਤੇ ਬਾਕੀ ਤੁਸੀਂ ਕਨੈਕਟ ਕਰ ਲਿਓ।
ਬਾਕੀ ਆ ਨਿਸ਼ਾਨ ਨਿਸ਼ੂਨ ਸਾਰੇ ਬਾਈ,
ਹਾਂ ਨਹੀਂ ਚੰਗੀ ਆ, ਬਾਕੀ ਇਹ ਵੀ ਨਹੀਂ ਢਿੱਲਾ ਆ ਲੇਵਾ, ਠੋਸ ਆ।
ਮੈਂ ਨਾ ਪੂਰੀ ਗੱਲ ਆ, ਦੁੱਧ ਦੇਊਗੀ ਬਾਈ।
ਹਾਂ ਤੇ ਬਾਕੀ ਪਲੀ ਵੀ ਚੰਗੀ ਆ, ਜੇ ਚੰਗਾ ਸਾਂਭਣ ਵਾਲਾ ਹੋਇਆ ਚੌਦਾਂ ਪੰਦਰਾਂ ਕਿਲੋ ਦੁੱਧ ਚੋ ਸਕਦਾ ਹਨਾ, ਬੰਦਾ ਹੋਵੇ ਮਤਲਬ ਇਹਦੇ ਉੱਤੇ ਚੜ੍ਹ ਕੇ ਰਾਸ਼ਨ ਰੂਸ਼ਨ ਚਾੜਨ ਵਾਲਾ।
ਹਾਂ ਹਾਂਜੀ ਹਾਂ, ਪੂਰਾ ਬ੍ਰਾਂਡਡ ਮੱਝ ਆ, ਬ੍ਰਾਂਡਡ ਮੱਝ ਆ। ਲੇਵਾ ਵੇਖੋ ਕਿੱਥੇ ਪਿਆ।
ਹਾਂ ਇਹਦਾ ਕਰਮ ਵਾਲੀ ਦਾ ਪਤਾ ਹੀ ਨਹੀਂ ਕਿੱਧਰ ਨੂੰ ਦੁੱਧ ਦੀ ਗੇਮ ਖੇਡ ਜੇ ਦੀ ਹਨਾ।
ਹਾਂਜੀ
ਤੇ ਆਹ ਝੋਟੀ ਆਪਣੀ ਸੂਆ ਕਿਹੜਾ?
ਇਹ ਦੂਜਾ ਸੂਈ ਆ ਬਾਈ।
ਇਹ ਦੂਜਾ ਸੂਈ ਆ।
ਹਾਂਜੀ
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਵੀਰੇ?
ਇਹਨੂੰ ਵੀ ਹੋ ਗਿਆ ਹਫਤਾ ਨੌ ਦਸ ਦਿਨ ਹੋ ਗਿਆ ਅੱਜ ਇਹਨੂੰ।
ਇਹਨੂੰ ਦਸ ਦਿਨ ਹੋ ਗਏ, ਮਗਰ ਕੱਟੀ ਆ।
ਹਾਂਜੀ ਇਹਦੀਆਂ ਵੀ ਠੰਡੀਆਂ ਦਸ ਲੀਟਰ ਧਾਰਾਂ ਐ ਠੰਡਾ, ਸਣੇ ਬੱਚੇ ਗਿਆਰਾਂ ਹੋਵੇ ਤਾਂ ਹੋਵੇ ਲੀਟਰ।
ਇਹਦੇ ਕੋਲੇ ਕਿੰਨੀਆਂ ਕੁ ਧਾਰਾਂ? ਦਸ ਲੀ ਠੀਕ ਆ, ਦਸ ਲੀਟਰ ਕੋਈ ਵੀ ਮੰਨ ਕੇ ਸੱਜਣ ਆ ਜੇ।
ਹਾਂ ਨੌ ਨਹੀਂ ਰਹਿੰਦਾ, ਗਿਆਰਾਂ ਭਲਾ ਹੋਵੇ।
ਠੀਕ ਆ।
ਤੇ ਬਾਕੀ ਆ ਆ ਗਈ ਹਨਾ।
ਕੱਟੀ ਮਗਰ, ਕੱਟੀ ਮਗਰ ਸਿੰਗ ਟੁੱਟਿਆ ਇੱਕ ਵੀਰੇ।
ਹਾਂ ਕੱਟ ਹਾਂ, ਉਹ ਤਾਂ ਕੋਈ ਚੱਕਰ ਨਹੀਂ, ਉਹ ਆਪਾਂ ਵਿਖਾਤਾ। ਇੱਕ ਸਿੰਗ ਨੇ ਥੋੜਾ ਜਿਹਾ ਤੜਵਾਇਆ ਹੋਇਆ ਸੱਜਣੋ, ਇਹ ਨੋਟ ਕਰ ਲਿਓ। ਤੇ ਬਾਕੀ ਲੇਵਾ ਲਾਲੀ ਵਾਲਾ ਕਰਮਾਂ ਵਾਲੀ ਦਾ ਵੇਖੋ, ਵੇਲ ਚੰਗੀ ਆ, ਕੱਦ ਸੋਹਣਾ, ਝੋਟੀ ਨਵੀਂ ਤੇ ਦੋ ਥਣ ਜਿਵੇਂ ਪਹਿਲਾਂ ਤੁਹਾਨੂੰ ਦੱਸਤਾ ਗੁਲਾਬੀ ਆ ਤੇ ਦੋ ਬਲੈਕ ਆ ਗਏ। ਤੇ ਬਾਕੀ ਓਕੇ ਰਿਪੋਰਟ ਆ। ਬੱਚੇ ਪ੍ਰੋਪਰ ਮਾਰਕੇ ਵਾਲੇ ਲਾਉਂਦੀ ਆ। ਬਾਕੀ ਸੱਜਣੋ ਥੋੜਾ ਜਿਹਾ ਮਾਰਕਾ ਆਪਦੇ ਤੇ ਬੇਸ਼ੱਕ ਵੱਧ ਆ। ਬਾਕੀ ਆਏ ਆ ਇਹ ਟੀਕੇ ਸੱਜਣੋ, ਇਹ ਵੀ ਨੋਟ ਕਰਿਓ, ਬਹੁਤ ਘਰਾਂ ਦੇ ਵਿੱਚ ਇਹੋ ਜਿਹੀਆਂ ਮਈਆਂ ਆਪਾਂ ਨੂੰ ਮਿਲੀਆਂ ਆਮ ਹੀ, ਵੀ ਇਹ ਟੀਕਾ ਵੀ ਮੰਨ ਕੇ ਚੱਲੋ ਵੀ ਥੋੜਾ ਜਿਹਾ ਵੱਧ ਮਾਰਕੇ ਵਾਲਾ ਆਇਆ।
ਚਵਾਈ ਦਾ ਬਾਈ ਇਹਦੀ ਕੀ ਕਹਿਣਾ ਹੀ ਆ, ਮੈਂ ਨਾ ਨਜ਼ਾਰਾ ਹੀ ਆ।
ਅੱਛਾ, ਵੀ ਐ ਨੀਂਦਰ ਆਉਂਦੀ ਆ ਮਾਝੇ ਵਾਲਿਆਂ ਦੇ ਕਹਿਣ ਵਾਂਗੂ, ਵੀ ਜਦੋਂ ਚੋਣਿਆਂ ਦੇ ਸਵਾਦ ਆ ਜਾਂਦਾ।
ਹਾਂ ਹਾਂਜੀ ਹਾਂ,
ਤੇ ਬਾਕੀ ਥਣਾ ਥੁਣਾ ਲਈ ਓਕੇ ਆ ਜਮਾ,
ਓਕੇ। ਅਗਲੇ ਨਾਲ ਅਗਲਾ ਡੇਢ ਪੌਣੇ ਦੋ ਲੀਟਰ ਗਾੜੀ ਆ,
ਠੀਕ ਆ। ਤੇ ਦੁੱਧ ਤਾਂ ਫਿਰ ਇਹ ਬਾਰਾਂ ਦੇ ਦੂ ਖੁੱਲਾ ਹਨਾ, ਆਮ ਸੇਵਾ ਤੇ ਵੀ, ਠੀਕ ਆ।
ਬੜੇ ਰਮਾਨ ਨਾਲ, ਆਰਾਮ ਨਾਲ ਆਮ ਹੀ ਦੇਈ ਜਾਊਗੀ।
ਇਹਦਾ ਰੇਟ ਫਿਰ?
ਇਹਦਾ ਵੀ ਵੀਰੇ ਪਚਾਨਵੇਂ ਹਜ਼ਾਰ ਰੁਪਈਆ ਹੀ ਆ।
ਇਹਦਾ ਵੀ ਮੁੱਲ ਪਚਾਨਵੇਂ। ਅੱਜ ਰਾਜੂ ਨੇ ਪਚਾਨਵੇਂ ਪਚਾਨਵੇਂ ਲਾਤੀ ਸੱਜਣੋ, ਸੁਬਾਹ ਦਾ ਟਾਈਮ ਹੀ ਆ, ਚਲੋ ਮਹਾਰਾਜ ਭਲੀ ਕਰੇ।
ਐਨੂੰ ਪੁੱਤ
ਤੇ ਇਹਦੇ ਚੋਂ ਮਾਨਤਾਨ ਹੋ ਜੂ,
ਕਰ ਦਿਆਂਗੇ ਇਹਦਾ ਵੀ ਬਾਈ, ਕੋਈ ਨਹੀਂ।
ਪਚਾਨਵੇਂ ਹਜ਼ਾਰ ਚੋਂ ਵੀ ਮਾਨਤਾਨ ਹੋ ਜਾਣਾ ਸੱਜਣੋ। ਝੋਟੀ ਚੰਗੀ, ਆ ਕੇ ਵੇਖਿਓ ਤੇ ਪਸੰਦ ਆਊਗੀ ਤੁਹਾਡੇ।
ਚਾਹੁੰਦਾ
ਤੇ ਕੱਟੀ ਦਾ ਕੀ ਲੇਖਾ ਜੋਖਾ?
ਕੱਟੀ ਬਾਹਰ ਕੱਢ ਕੇ ਵਿਖਾ ਦਿਓ ਮਾੜੀ ਜਿਹੀ। ਤੇ ਕੱਟੀ ਜਾਤ ਬਹੁਤ ਆ,
ਹਾਂ, ਇਹਦਾ ਸਿੰਗ ਵਹਿ ਨੇ ਹਨਾ ਜਮਾਂ ਸੱਜਣੋ, ਐ ਨੁੱਕਰ ਤੋਂ ਮੋੜਨਾ ਸ਼ੁਰੂ ਕਰਤਾ ਇਹਨੇ ਕਰਮਾਂ ਵਾਲੀ ਨੇ, ਤੇ ਘੋੜੀ ਵਾਂਗੂ ਤੁਰਦੀ ਆ। ਚੈੱਕ ਤੁਸੀਂ ਵੀ ਕਰਿਓ, ਜ਼ਰੂਰ ਦੱਸਿਓ। ਵੇਖੋ,
ਕੱਟੀ ਬਾਹਲੀ ਬਰੀਕੀ ਆ ਕੱਟੀ।
ਆਹ ਵੇਖੋ, ਇਹਦੀ ਉਮਰ ਕਿੰਨੀ ਕੁ ਹੋ ਗਈ?
ਉਮਰ ਦੀ ਸਾਲ ਕੁ ਦੀ ਆ ਬਾਈ, ਗਿਆਰਾਂ ਤੇਰਾਂ ਕੁ ਮਹੀਨਿਆਂ ਦੀ।
ਠੀਕ ਆ, ਤੇਰਾਂ ਮਹੀਨਿਆਂ ਦੀ ਉਮਰ ਆ ਸੱਜਣੋ। ਤੇ ਬਾਕੀ ਜਾਂਦਗੀ ਅੰਦਰ ਕੇ ਬਾਹਰ ਬੰਨਣੀ ਆ?
ਨਹੀਂ ਆ ਝੋਲੀ ਵਿਖਾ, ਝੋਲੀ ਬਸ ਕਮਲੀ ਦੇ ਰਾਸ਼ਨ ਖਾਂਦੀ
ਝੋਲੀ ਵੇਖੋ ਹਨਾ। ਤੇ ਉਹ ਆਪਣੇ ਫੋਰਮੈਨ ਨੂੰ ਫੜਾ ਦੇ,
ਅੱਲਾ ਫੜੀਆਂ ਕਿਸੇ ਨੇ
ਇਹਨੂੰ ਧੂ ਕੇ ਲੈ ਜੂ।
ਇਹਨੂੰ ਫੜ ਮਾੜਾ, ਝੋਲੀ ਵਿਖਾ ਦੀ, ਉਹ ਉਪਰਾ ਕਰਦੀ ਹੈ।
ਚੱਲ ਊਂ ਤਾਂ ਹਜੇ ਮੁੰਡਾ ਨਵਾਂ, ਤਗੜੇ ਹੀ ਆ ਜੇ ਦੋ ਜਣੇ ਸੱਜਣੋਂ ਕੱਟੀ ਕਵਰ ਕਰ ਲੈਣ, ਇਹਨਾਂ ਤੋਂ ਹੋਣੀ ਨਹੀਂ ਮੈਨੂੰ ਦੀਦਾ।
ਕੱਟੀ ਵਿਖਾ ਲੈ, ਵੇਖੀ ਵੀਰੇ ਝੋਲੀ ਵਿਖਾਈ
ਕਿਉਂ
ਕੱਟੀ
ਮੈਂ ਨੀ ਮੈਂ ਛੱਡਦਾ।
ਤੈਨੂੰ ਲੈ ਜੂ ਚੱਕ ਕੇ, ਕਿਉਂ ਲਵਾਦਾ ਜ਼ੋਰ।
ਛੱਡ ਦੇ।
ਵੇਖੋ ਝੋਲੀ ਜਿਵੇਂ ਹਨਾ, ਲਿਓਲਟੀ ਬੜੀ ਸੋਹਣੀ ਆ ਯਾਰ ਕੱਟੀ ਥੱਲੇ, ਥਣ ਬੜੇ ਵਿਰਲਾਂ ਤੇ ਆ। ਓਕੇ ਆ, ਨਾ ਤੰਗ ਕਰੀਏ ਵਿਚਾਰੀ।
ਬੜਾ ਭੈੜੀ ਬੜੀ ਹੈ, ਦੁੱਧ ਪੀਤਾ ਇਹਦਾ।
ਬਹੁਤ ਘੈਂਟ ਬਾਨਾ ਹੈ।
ਹਾਂ, ਨਹੀਂ ਚੰਗੀ ਆ,
ਚੰਗੀ ਚੀਜ਼ ਹੈ।
ਤੇਰੇ ਤੋਂ ਸੂਤ ਨਹੀਂ ਹੈ ਦਾ, ਚੰਗੀ ਚੀਜ਼ ਆ।
ਕੀ ਤੋਂ ਮੈਂ ਅੱਗਾ ਚਕਾਦਾ ਉਹਦਾ।
ਓ ਜਾ ਭਰਾਵਾ।
ਹੋਰ।
ਵੀਡੀਓ 'ਚ ਨਾ ਅੱਗਾ ਚੱਕ ਜੇ।
ਇਹਦਾ ਰਾਜੂ ਵੀਰੇ ਕਿੰਨੇ ਦੀ ਦੇ ਦਿਆਂਗੇ ਕੱਟੀ, ਜੇ ਕੋਈ ਸੱਜਣ ਆਪਣਾ ਮੰਗਦਾ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਇਹਦੀ ਡਿਮਾਂਡ ਵੀਹ ਹਜ਼ਾਰ ਰੁਪਈਆ ਤੇ ਬਾਕੀ ਕਰ ਦਿਆਂਗੇ ਹਨਾ, ਜਿੱਥੇ ਵੀ ਸੈਟਿੰਗ ਆ ਗਈ।
ਕਰ ਦਿਆਂਗੇ। ਹਾਂਜੀ।
ਓਕੇ ਰਿਪੋਰਟ ਸੱਜਣੋ, ਧੰਨਵਾਦ ਆ ਤੁਹਾਡਾ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਆਪਾਂ ਮਿਲਾਂਗੇ ਅੱਗੇ ਕੋਈ ਜਲਦ ਨਵੀਂ ਵੀਡੀਓ ਨਵੀਂ ਅਪਡੇਟ ਨਾਲ।
ਅਪਡੇਟ ਲੈ ਗਏ।